ਹਾਂਜੀ ਦੋਸਤੋ, ਅੱਜ ਇੱਕ ਆਪਾਂ ਤੁਹਾਨੂੰ ਤੋਕੜ ਗੱਭਣ ਗਾਂ ਦਿਖਾ ਰਹੇ ਆ। ਕਿਹੜਾ ਸੂਆ ਸੂੰਦੀ ਆ, ਕਿੰਨੇ ਚਿਰ ਦੀ ਗੱਭਣ ਹੈ, ਉਹਦੀ ਗੱਲਬਾਤ ਬਾਈ ਦੇ ਨਾਲ ਸਾਂਝੀ ਕਰਾਂਗੇ। ਬਾਈ ਦਾ ਜਿਹੜਾ ਪਿੰਡ ਹੈਗਾ ਜੀ ਫੂਲ, ਤਹਿਸੀਲ ਵੀ ਫੂਲ ਅਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਕਿੰਨਾ ਦੁੱਧ ਹੈ, ਕਿੰਨੇ ਮਹੀਨਿਆਂ ਦੀ ਗੱਭਣ ਆ, ਉਹਦੀ ਗੱਲਬਾਤ ਕਰਦੇ ਹਾਂ। ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਲਓ ਜੀ।
ਤੁਰਦੀ ਦੇਖ ਸਕਦੇ ਹੋ ਤੇ ਥਣ ਲੇਵੇ ਦੀ ਬਣਤਰ ਵੈਸੇ ਸੋਹਣੀ ਹੈ। ਰੋਕੋ ਜੀ। ਇੱਕ ਥਣ ਤੇ ਥੋੜ੍ਹਾ ਜਿਹਾ ਮੌਕਾ ਜਿਹਾ ਜ਼ਰੂਰ ਹੈ, ਮਾੜਾ ਮੋਟਾ ਜਿਹਾ, ਉਹ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ, ਕਿੰਨੇ ਚਿਰ ਦੀ ਗੱਭਣ ਆ, ਕਿਹੜਾ ਸੂਆ ਪਹਿਲਾਂ ਤਾਂ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਕਿਹੜਾ ਸੂਆ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਹੈ।
ਹਾਂਜੀ, ਤੀਜਾ ਸੂਆ ਸੂਈ।
ਤੇ ਕਿੰਨੇ ਚਿਰ ਦੀ ਗੱਭਣ ਹੈ?
ਸਾਢੇ ਪੰਜ ਮਹੀਨੇ ਦੀ ਗੱਭਣ ਆ ਤੇ ਛੇ ਕਿਲੋ ਦੁੱਧ ਆ।
ਬਿਨਾਂ ਬੱਚੇ ਤੋਂ?
ਬਿਨਾਂ ਬੱਚੇ ਤੋਂ ਜੀ।
ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ, ਛੇ ਕਿਲੋ ਦੁੱਧ ਹੈ, ਬਿਨਾਂ ਬੱਚੇ ਤੋਂ ਹੈ।
ਦੁੱਧ ਆ ਜੀ, ਹਾਂਜੀ, ਬਿਨਾਂ ਬੱਚੇ ਤੋਂ।
ਰੇਟ ਕੀ ਕਰਿਆ ਜੀ ਇਹਦਾ?
ਰੇਟ ਇਹਦਾ ਜੀ ਪੈਂਤੀ ਹਜ਼ਾਰ।
ਪੈਂਤੀ, ਮਾਣ ਤਾਣ ਹੋ ਜੂ।
ਹਾਂ ਹਾਂ ਜੀ, ਕਰਾਂਗੇ ਮੈਂ।
ਤੇ ਫੋਨ ਨੰਬਰ ਦੱਸ ਦਿਓ ਜੀ।
ਨੱਬੇ ਚਾਰ ਸਤਾਰਾਂ ਜੀ,
ਨੱਬੇ ਚਾਰ ਸਤਾਰਾਂ ਜ਼ੀਰੋ ਇਕਵੰਜਾ ਚੁਰਾਨਵੇਂ।
ਜ਼ੀਰੋ ਇਕਵੰਜਾ ਚੁਰਾਨਵੇਂ।
ਇੱਕ ਵਾਰੀ ਤੋਰਿਓ ਜੀ ਫਿਰ। ਸੋ ਤੀਜੇ ਸੂਏ ਦੀ ਖਾਤਰ ਮਿੱਤਰੋ ਗੱਭਣ ਹੈ, ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਭਾਵੇਂ ਫਿੱਕੀ ਹੈ, ਮੂਹਰੇ ਮਿੱਤਰੋ ਨੇ ਭਰ ਜਾਣਾ, ਥਣ ਲੇਵੇ ਦੀ ਸਾਫ਼ ਹੈ। ਸਾਢੇ ਪੰਜ ਮਹੀਨੇ ਦੀ ਗੱਭਣ ਹੈ ਤੇ ਛੇ ਕਿਲੋ ਦੁੱਧ ਹੈ।
ਦੁੱਧ ਆ ਜੀ।
ਬਾਈ ਦਾ ਜਿਹੜਾ ਘਰ ਹੈ ਫਿਰਨੀ ਤੇ ਘਰ ਹੈ ਤੇ ਪਿੰਡ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।